ਤਰਸੇਮ ਸਿੰਘ ਉਹਨਾਂ ਨੇ ਪਾਰਟੀ ਬਣਾ ਲਈ ਆ, ਠੀਕ ਆ, ਉਹ ਲੋਕ ਜੇ ਉਹਨਾਂ ਨੂੰ ਤਰਸੇਮ ਸਿੰਘ ਦੀ ਪਾਰਟੀ ਮਸਲੇ ਹੱਲ ਕਰੂ ਤੇ ਨਥਿੰਗ ਲਾਈਕ that, ਕਿਸੇ ਨੂੰ ਕੋਈ ਵਿਰੋਧਤਾ ਨਹੀਂ ਹੈਗੀ।
ਜੀ।
ਪਰ ਉਸ ਨੂੰ ਇਸ ਕਰਕੇ ਨਹੀਂ ਇੱਥੇ ਲਿਆਂਦਾ ਗਿਆ। ਪਹਿਲਾਂ ਤੇ ਉਹ ਚੋਣ ਲੜਨ ਦੀ ਗੱਲ ਹੀ ਨਹੀਂ ਸੀ ਕਰਦਾ, ਉਹ ਤੇ ਕਰਦਾ ਸੀ ਕਿ ਵੀ ਇੱਥੇ ਸਾਨੂੰ ਅੰਮ੍ਰਿਤਪਾਨ ਕਰਨਾ, ਅੰਮ੍ਰਿਤ ਪ੍ਰਚਾਰ ਕਰਨਾ, ਨਸ਼ੇ ਦੂਰ ਕਰਨੇ ਆ, ਤੇ ਭਰਾ ਨਸ਼ਿਆਂ ਨਾਲ ਫੜਿਆ। ਉਹ ਹਮੇਸ਼ਾ ਇਹੀ ਕਹਿੰਦੇ ਸੀ, ਦੇਖੋ ਜੀ ਵੋਟ ਤੇ ਅਸੀਂ ਪੰਥ ਨੂੰ ਹੀ ਪਾਉਣੀ ਆ, ਜੋ ਮਰਜ਼ੀ ਹੋ। ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਮੁੱਦਿਆਂ ਤੇ ਗੱਲ ਕਰਨਾ ਚਾਹੁੰਦਾ ਔਰ ਕਰ ਵੀ ਰਿਹਾ। ਉਹ ਇਹ ਬਾਰ-ਬਾਰ ਕਲੇਮ ਕਰ ਰਹੇ ਆ ਕਿ ਸਾਨੂੰ ਕੋਈ ਵੀ ਬੰਦਾ ਇਹ ਗੱਲ ਦੱਸ ਦੇ ਕਿ ਪੰਥ ਦੇ ਜਦੋਂ ਇੱਥੇ ਰਾਜ ਰਿਹਾ ਉਹਦੇ ਨਾਲੋਂ ਵੱਧ ਕਿਸੇ ਵੀ ਹੋਰ ਸਰਕਾਰ ਨੇ ਕੋਈ ਵੀ ਕੰਮ ਕੀਤਾ ਹੋਵੇ, ਇੱਕ ਵੀ ਕੰਮ ਗਿਣਾ ਦਿਓ, ਉਹਦੇ ਚੁਣੌਤੀ ਦੇ ਕੇ ਤੁਸੀਂ ਦੇ ਸੁਖਬੀਰ ਬਾਦਲ ਹੋਣਾ ਦੇ ਬਾਰ-ਬਾਰ ਭਾਸ਼ਣ ਸੁਣਦੇ ਆ।
ਜੀ
ਸਾਨੂੰ ਇਸ ਵੇਲੇ ਪੰਜਾਬ ਦੀਆਂ ਕੀ ਮੁਸੀਬਤਾਂ ਤੇ ਕੀ ਲੋੜਾਂ ਤੇ ਕੌਣ ਪੂਰੀਆਂ ਕਰ ਸਕਦਾ?
ਜੀ।
ਜੇ ਤੇ ਉਹ ਅੰਮ੍ਰਿਤਪਾਲ ਕਰ ਸਕਦਾ, ਦੇਖੋ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਅੰਮ੍ਰਿਤਪਾਲ ਦਾ ਪ੍ਰੋਗਰਾਮ ਕੀ ਹੈ, ਜੇ ਤੁਹਾਨੂੰ ਪਤਾ ਤੇ ਤੁਸੀਂ ਦੱਸ ਦਿਓ ਕਿਹੜੇ ਤਰੀਕੇ ਨਾਲ ਆਇਆ ਇੱਥੇ, ਕੌਣ ਉਹਨੂੰ ਲੈ ਕੇ ਆਇਆ, ਕਿਸ ਡਰਾਮੇ ਦੇ ਕਰਕੇ ਵੱਡਾ ਉਹਨੂੰ ਫੜਿਆ ਗਿਆ ਜਿਸ ਢੰਗ ਨਾਲ, ਔਰ ਫਿਰ ਜਿਵੇਂ ਉਹਨੂੰ ਜਾ ਕੇ ਡਿਬਰੂਗੜ੍ਹ 'ਚ ਬੰਦ ਕੀਤਾ ਗਿਆ।
ਜੀ ਹੂੰ
ਇਹ ਤੇ ਮੈਨੂੰ ਤੇ ਇੰਝ ਲੱਗਦਾ ਕਿ ਇਹ ਸਾਰੇ ਦਾ ਸਾਰਾ ਇੱਕ ਏਜੰਸੀਆਂ ਵੱਲੋਂ ਕਹਿ ਲਓ ਜਾਂ ਜਿਹੜੀਆਂ ਸ਼ਕਤੀਆਂ ਆ ਜਿਹੜੀਆਂ ਪੰਜਾਬ ਨੂੰ ਤਕੜਾ ਨਹੀਂ ਦੇਖਣੀਆਂ, ਜਿਵੇਂ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇੱਕ ਲੀਕ ਖਿੱਚ ਕੇ ਆਪਣੀ ਪੋਲਿਟਿਕਸ ਕੀਤੀ
ਜੀ,
ਤੇ ਉਹ ਸ਼ਹੀਦ ਵੀ ਹੋਏ ਤੇ ਲੋਕਾਂ ਦੇ ਵਿੱਚ ਉਹ ਇੱਜ਼ਤਮਾਨ ਵੀ ਹੈਗਾ। ਤੁਸੀਂ ਹੁਣ ਸਾਰੇ ਪਾਸੇ ਚਫੇਰਗੜੀਏ ਵੀ ਬਣੀ ਜਾਓਗੇ, ਗੱਲਾਂ ਵੀ ਕਰੀ ਜਾਓਗੇ ਔਰ ਪ੍ਰਭਾਵ ਵੀ ਛੱਡੋਗੇ, ਇਹਦਾ ਮਤਲਬ ਇਹ ਆ ਕਿ ਅਸਲੀ ਕੁੰਡੀ ਕਿਤੇ ਹੋਰ ਆ, ਅਸਲੀ ਪ੍ਰੋਪੇਗੰਡਾ, ਅਸਲੀ ਜਿਹੜੀ ਲੋਕਾਂ ਨੂੰ ਉਸ ਕਿਸਮ ਦਾ ਪ੍ਰਭਾਵਿਤ ਕਰਨਾ, ਉਹਦੀਆਂ ਬਟਨ ਕਿਤੇ ਹੋਰ ਦੱਬੇ ਜਾ ਰਹੇ ਆ।
ਬਿਲਕੁਲ ਜੀ।
ਤੁਸੀਂ ਕਲੀਅਰ ਲਾਈਨ ਕੱਟ ਕੇ ਰੱਖੋ ਕਿ ਅਸੀਂ ਸਿੱਖ ਪੋਲਿਟਿਕਸ ਕਰਨੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ ਦਿੱਲੀ ਵਾਲਿਆਂ ਨਾਲ। ਇਹਨਾਂ ਨੂੰ ਆਪਣਾ ਕੈਂਡੀਡੇਟ ਖੜਾ ਕਰਨਾ ਚਾਹੀਦਾ ਸੀ, ਨਹੀਂ ਸੀ ਲੱਭਦਾ ਤੇ ਹਰ ਗਿਆਨੀ ਹਰਪ੍ਰੀਤ ਸਿੰਘ ਨੂੰ ਖੁਦ ਖੜਾ ਹੋ ਜਾਣਾ ਚਾਹੀਦਾ ਸੀ। ਉਹ ਪੰਥਕ ਏਰੀਆ ਆ, ਪੰਥ ਦੇ akal takht ਦੇ ਜਥੇਦਾਰ ਆ, ਪਤਾ ਲੱਗ ਜਾਂਦਾ ਪੋਲਿਟਿਕਸ ਕਿਸ ਭਾਅ ਵਿਕਦੀ ਆ।
ਜੀ।
ਜਿਹੜੇ ਬੀਜੇਪੀ ਨਾਲ ਰੱਸੇ ਤੜਾਉਂਦੇ ਸੀ ਸਮਝੌਤਾ ਕਰਨ ਦੇ ਪਾਰਲੀਮੈਂਟ ਦੀਆਂ ਚੋਣਾਂ 'ਚ, ਜਦੋਂ ਉੱਥੇ ਦਾਅ ਨਹੀਂ ਲੱਗਾ ਤੇ ਫਿਰ ਕਹਿੰਦੇ ਕਿ ਸਾਨੂੰ ਪ੍ਰਧਾਨ ਬਣਾ ਦਿਓ। ਇਹ ਇਹ ਸੁਖਬੀਰ ਬਾਦਲ ਕਿਉਂ ਇਕੱਲਾ ਇੰਨਾ ਜੀ, ਇੱਕ ਪਰਿਵਾਰ ਦਾ ਕਿਉਂ ਆ, ਸਾਨੂੰ ਬਣਨਾ ਚਾਹੀਦਾ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਪਿਆਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਸੋ ਪੰਜਾਬ ਦੇ ਭਖਦੇ ਮੁੱਦਿਆਂ ਉੱਤੇ ਤੁਹਾਡੇ ਨਾਲ ਹਮੇਸ਼ਾ ਰੂਬਰੂ ਹੁੰਦੇ ਹਾਂ। ਸੋ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਬਾਰੇ ਵਿਸਤਾਰ ਪੂਰਵਕ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਸੋ ਵਾਕਿਆ ਹੀ ਤਰਨਤਾਰਨ ਦੇ ਲੋਕ ਪੰਜਾਬ ਦੀ ਮਿੱਟੀ ਅਤੇ ਵਿਗੜੀ ਦਸ਼ਾ ਨੂੰ ਫਿਰ ਤੋਂ ਸੁਰਜੀਤ ਕਰਨਗੇ ਜਾਂ ਜਜ਼ਬਾਤੀ ਹੋ ਕੇ ਸਿਆਸੀ ਲੋਕਾਂ ਦੇ ਪੱਲੇ ਪੈ ਜਾਣਗੇ। ਸੋ ਜਿਹੜੀ ਹਨੇਰੀ ਤਰਨਤਾਰਨ ਦੇ ਲੋਕਾਂ 'ਚ ਚੱਲ ਰਹੀ ਹੈ, ਉਹ ਐਮਪੀ amritpal singh ਦੇ ਉਮੀਦਵਾਰ ਮਨਦੀਪ ਸਿੰਘ ਦੇ ਹੱਕ 'ਚ ਚੱਲ ਰਹੀ ਹੈ। ਸੋ ਦੋਸਤੋ, ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰੋ ਤੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸੋ ਮੇਰੇ ਨਾਲ ਜੁੜੇ ਨੇ ਪ੍ਰੋਫੈਸਰ ਮਨਜੀਤ ਸਿੰਘ, ਜਿਹੜੇ ਸਿਆਸੀ ਬੁਲਾਰੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ। ਸੋ ਪ੍ਰੋਫੈਸਰ ਮਨਜੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ,
ਪ੍ਰੋਫੈਸਰ ਮਨਜੀਤ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਸੋ ਮਨਜੀਤ ਸਿੰਘ ਜੀ, ਸਵਾਲ ਇਹ ਹੈਗਾ ਕਿ ਤਰਨਤਾਰਨ ਜਿਮਨੀ ਚੋਣ 'ਚ ਸਿਆਸੀ ਲੀਡਰਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਹੈ। ਸੋ ਅਕਾਲੀ ਦਲ ਵਾਰਸ ਪੰਜਾਬ ਦੇ ਪੰਥਕ ਉਮੀਦਵਾਰ ਮਨਦੀਪ ਸਿੰਘ ਬਾਰੇ ਚਰਚਾ ਬਹੁਤ ਜ਼ਿਆਦਾ ਚੱਲ ਰਹੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ, ਪੰਜਾਬ ਦੀ ਵਿਗੜੀ ਨੂੰ ਇੱਕ ਸਹੀ ਸੇਧ ਮਿਲੇਗੀ? ਤੁਸੀਂ ਕੀ ਕਹੋਗੇ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਨੂੰ ਕੀ ਚਾਹੀਦਾ ਇਹਨਾਂ ਹਾਲਾਤਾਂ 'ਚ, ਉਹ ਦੇਖਣ ਦੀ ਗੱਲ ਆ।
ਜੀ।
ਫੇਰ ਆਪਾਂ ਜੀ ਇਹ ਗੱਲ ਕਰਾਂਗੇ ਕਿ ਲੋਕ ਤਰਨਤਾਰਨ ਦੇ ਵਿੱਚ ਕੀ ਫੈਸਲਾ ਲੈਣਗੇ।
ਜੀ।
ਇਹ ਜਿਹੜੀ ਪਹਿਲੀ ਗੱਲ ਉਹ ਇੰਪੋਰਟੈਂਟ ਇਹ ਹੈ ਕਿ ਕਿਸੇ ਵੇਲੇ ਦੋ ਪਾਰਟੀਆਂ ਦੀ ਇੱਥੇ ਪੋਲਿਟਿਕਸ ਸੀਗੀ, ਇੱਕ ਪੰਥਕ ਅਕਾਲੀ ਦਲ, ਲੋਕ ਨਾਰਾਜ਼ ਹੋਣ, ਕੁਛ ਹੋਵੇ, ਮਾੜਾ ਹੋਵੇ, ਚੰਗਾ ਹੋਵੇ, ਅਖੀਰ ਜਿਹੜੇ ਭਗਤ ਲੋਕ ਸੀਗੇ ਜਾਂ ਤੁਸੀਂ ਕਹਿ ਲਓ ਜਿਨ੍ਹਾਂ ਦਾ ਵਿਸ਼ਵਾਸ ਸੀਗਾ ਪੰਥਕ ਪੋਲਿਟਿਕਸ ਦੇ ਵਿੱਚ, ਉਹ ਹਮੇਸ਼ਾ ਇਹੀ ਕਹਿੰਦੇ ਸੀ, ਦੇਖੋ ਜੀ ਵੋਟ ਤੇ ਅਸੀਂ ਪੰਥ ਨੂੰ ਹੀ ਪਾਉਣੀ ਆ, ਜੋ ਮਰਜ਼ੀ ਹੋਵੇ, ਚੰਗਾ ਹੋਏ ਮਾੜਾ।
ਜੀ। ਹਾਂਜੀ, ਹਾਂਜੀ।
ਜਿਵੇਂ ਕਿ ਹੁਣ ਬਹੁਤ ਸਾਰੇ ਇਹੋ ਜਿਹੇ ਭਗਤ,
ਹਾਂ, ਕਈ ਇਹ ਵੀ ਗੱਲ ਕਹਿੰਦੇ ਵੀ ਅਸੀਂ ਤਾਂ ਕੱਟੜ ਹੁੰਨੇ ਆ, ਵੀ ਲੋਕ ਗੱਲਾਂ ਕਰਦੇ ਆ, ਅਸੀਂ ਤਾਂ ਪਾਵਾਂਗੇ ਹੀ।
ਹਾਂ, ਉਹਨਾਂ ਨੂੰ ਹੈ ਕਿ ਅਸੀਂ ਮਤਲਬ ਪੰਥ ਦੀ ਇੱਕੋ ਹੀ ਪਾਰਟੀ ਆ ਤੇ ਅਸੀਂ ਬਾਹਰ ਜਾ ਨਹੀਂ ਸਕਦੇ। ਜਿਵੇਂ ਕਿ ਹੁਣ ਇੱਕ ਮਾਹੌਲ ਇਸ ਵੇਲੇ ਆਰ ਐਸ ਐਸ ਜਾਂ ਹੋਰ ਹਿੰਦੂਤਵਾ ਫੋਰਸਿਸ ਵੱਲੋਂ ਰਲ ਕੇ, ਤੇ ਇਹ ਹੈ ਕਿ ਉਹਨਾਂ ਦੀ ਪਾਰਟੀ ਤੇ ਬੀਜੇਪੀ ਆ, ਤੇ ਉਸ ਕਿਸਮ ਦਾ ਜਦੋਂ ਮਾਹੌਲ ਬਣਦਾ ਤਾਂ ਉਹ ਇਹੀ ਸਮਝਦੇ ਆ ਕਿ ਠੀਕ ਹੈ ਜੀ, ਸਾਡੀ ਤੇ ਇੱਕੋ ਹੀ ਪਾਰਟੀ ਆ ਜਿਹੜੀ ਹਿੰਦੂਤਵਾ ਦੀ ਪਾਰਟੀ, ਹਿੰਦੂਆਂ ਦੀ ਪਾਰਟੀ, ਉਹ ਹੈਗੀ ਬੀਜੇਪੀ ਦੀ, ਚੰਗੇ ਮਾੜੇ ਜੋ ਵੀ ਹੋਣ ਵੋਟ ਤੇ ਜੀ ਅਸੀਂ ਉਹਨਾਂ ਨੂੰ ਪਾਉਣੀ ਆ।
ਹਾਂਜੀ ਹਾਂਜੀ। ਜੀ। ਜੀ।
ਇਸ ਕਿਸਮ ਦਾ ਮਾਹੌਲ ਪੰਜਾਬ 'ਚ ਇੱਕ ਪੰਥ ਬਾਰੇ ਵੀ ਸੀਗਾ।
ਜੀ ਸਰ।
ਹੁਣ ਮੇਰਾ ਖਿਆਲ ਹੈ ਕਿ ਇਹ ਜਿੱਥੇ ਇੱਕ ਈਜ਼ ਆਫ ਡੂਇੰਗ ਪੋਲਿਟਿਕਸ ਸੀਗਾ, ਮਤਲਬ ਸੁਖਾਲੀ ਪੋਲਿਟਿਕਸ ਸੀ, ਹਾਂ ਪੰਥ ਦੇ ਨਾਂ ਤੇ ਇੱਕ ਐਸ ਜੀ ਪੀ ਸੀ ਹੈ, ਉਹਨਾਂ ਦੇ ਵਿੱਚ ਵੀ ਬੰਦੇ ਹੈ ਠੀਕ ਠਾਕ, ਉਹ ਚੱਲਦਾ ਰਿਹਾ।
ਜੀ।
ਜਦੋਂ ਲੋਕਾਂ ਨੂੰ ਇਸ ਗੱਲ ਦਾ ਵਿਰੋਧੀ ਪਾਰਟੀਆਂ ਨੇ ਕਹਿ ਲਓ, ਕੁਝ ਕੇਂਦਰੀ ਏਜੰਸੀਆਂ ਨੇ ਕਹਿ ਲਓ, ਦਿੱਲੀ ਵਾਲੀਆਂ ਸ਼ਕਤੀਆਂ ਨੇ ਕਹਿ ਲਓ, ਉਹਨਾਂ ਨੂੰ ਇਹ ਇਸ ਗੱਲ ਦਾ ਲੱਗਾ ਕਿ ਇਹ ਤੇ ਕਦੀ ਵੀ ਨੈਕਸਸ ਜਿਹੜਾ ਐਸ ਜੀ ਪੀ ਸੀ ਤੇ ਪੰਥਕ ਪੋਲਿਟਿਕਸ ਦਾ ਟੁੱਟਣ ਵਾਲਾ ਨਹੀਂ, ਇਹਦੇ 'ਚ ਪਾੜੇ ਪਾਓ।
ਜੀ।
ਪਹਿਲਾਂ ਵੀ ਪੈਂਦੇ ਰਹੇ, ਹੁਣ ਵੀ।
ਜੀ।
ਪਰ ਜਿਹੜਾ ਬਰਗਾੜੀ ਵਾਲਾ ਹੋਇਆ ਉਹ ਕਾਫੀ ਲੈ ਡੁੱਬਾ ਤੁਸੀਂ ਕਹੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ।
ਹਾਂਜੀ ਹਾਂਜੀ।
ਹੁਣ ਇਹ ਖਤਰਾ ਹਮੇਸ਼ਾ ਹੁੰਦਾ, ਜਿੱਥੇ ਵਿਸ਼ਵਾਸ ਦੇ ਨਾਲ ਵੋਟ ਲੋਕ ਆਰਾਮ ਨਾਲ ਪਾ ਦਿੰਦੇ ਆ, ਉੱਥੇ ਜਦੋਂ ਵਿਸ਼ਵਾਸ ਟੁੱਟਦਾ ਆ ਤੇ ਓਨਾ ਹੀ ਫਿਰ ਉਸ ਦਾ ਨੁਕਸਾਨ ਵੀ ਹੁੰਦਾ, ਦੁਬਾਰਾ ਵਿਸ਼ਵਾਸ ਬਣਾਉਣਾ ਓਨਾ ਹੀ ਮੁਸ਼ਕਲ ਹੁੰਦਾ।
ਹਾਂਜੀ।
ਮੈਨੂੰ ਲੱਗਦਾ ਕਿ ਮੁੱਦਿਆਂ ਹੁਣ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਮੁੱਦਿਆਂ ਤੇ ਗੱਲ ਕਰਨਾ ਚਾਹੁੰਦਾ ਔਰ ਕਰ ਵੀ ਰਿਹਾ।
ਜੀ।
ਉਹ ਇਹ ਬਾਰ-ਬਾਰ ਕਲੇਮ ਕਰ ਰਹੇ ਆ ਕਿ ਸਾਨੂੰ ਕੋਈ ਵੀ ਬੰਦਾ ਇਹ ਗੱਲ ਦੱਸ ਦੇ ਕਿ ਪੰਥ ਦੇ ਜਦੋਂ ਇੱਥੇ ਰਾਜ ਰਿਹਾ ਉਹਦੇ ਨਾਲੋਂ ਵੱਧ ਕਿਸੇ ਵੀ ਹੋਰ ਸਰਕਾਰ ਨੇ ਕੋਈ ਵੀ ਕੰਮ ਕੀਤਾ ਹੋਵੇ, ਇੱਕ ਵੀ ਕੰਮ ਗਿਣਾ ਦਿਓ, ਉਹਦੇ ਚੁਣੌਤੀ ਦੇ ਕੇ ਤੁਸੀਂ ਦੇ ਸੁਖਬੀਰ ਬਾਦਲ ਹੋਣਾ ਦੇ ਬਾਰ-ਬਾਰ ਭਾਸ਼ਣ ਸੁਣਦੇ ਆ ਔਰ ਇੱਕ ਹੱਦ ਤੱਕ ਇਹ ਠੀਕ ਵੀ ਹੈ।
ਜੀ ਜੀ।
ਪਰ ਸਵਾਲ ਇਹ ਹੈ ਨਾ ਕਿ ਅਸੀਂ ਮੁੱਦਿਆਂ ਦੀ ਰਾਜਨੀਤੀ ਸ਼ੁਰੂ ਤੋਂ ਪੰਥ ਵਿੱਚ ਵੀ ਰਹਿਣੀ ਚਾਹੀਦੀ ਸੀ, ਤੇ ਉਹ ਜੇ ਉਹਦੇ ਮੁੱਦਿਆਂ ਦੀ ਰਾਜਨੀਤੀ ਤੇ ਰਹਿੰਦੇ ਤੇ ਫਿਰ ਸ਼ਾਇਦ ਲੋਕ ਇੰਨੇ ਨਾਰਾਜ਼ ਬਰਗਾੜੀ ਵਾਲੇ ਇਸ਼ੂ ਤੋਂ ਨਾ ਹੁੰਦੇ, ਜਾਂ ਜੇ ਹੁੰਦੇ ਵੀ ਤੇ ਇਹਨਾਂ ਨੂੰ ਸ਼ਾਇਦ ਏਡਾ ਵੱਡਾ ਨੁਕਸਾਨ ਨਾ ਹੁੰਦਾ।
ਹੂੰ ਜੀ। ਜੀ ਜੀ।
ਜਿਵੇਂ ਕਿ ਕਾਂਗਰਸ ਇੱਕ ਵਾਰੀ ਰਹਿੰਦੇ ਤੇ ਬਹੁਤ ਸਾਰੇ ਰਲ ਮਿਲ ਕੇ ਇਹ ਵੀ ਤੇ ਹਿੰਦੂ ਦੀ ਜਾਤ ਦੀ ਧਰਮ ਦੀ ਪੋਲਿਟਿਕਸ ਕਰਦੇ ਰਹੇ, ਪਰ ਇੱਕ ਉਹਦੇ ਨਾਲੋਂ ਫਰਕ ਵੀ ਪਾ ਕੇ ਰੱਖਦੀ ਰਹੀ ਆ ਕਾਂਗਰਸ, ਸਿੱਧਾ ਸਿੱਧਾ ਉਹਦੇ ਨਾਲ ਨਹੀਂ ਐਸੋਸੀਏਟ ਕੀਤਾ।
ਜੀ ਸਰ।
ਇਹ ਇੱਕ ਦਿੱਕਤ ਹੈ ਜਿਹੜੀ ਸਮਝਣੀ ਚਾਹੀਦੀ ਪੰਜਾਬੀਆਂ ਨੂੰ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕਿ ਭਾਈ ਸਾਨੂੰ ਇਸ ਵੇਲੇ ਪੰਜਾਬ ਦੀਆਂ ਕੀ ਮੁਸੀਬਤਾਂ ਤੇ ਕੀ ਲੋੜਾਂ ਤੇ ਕੌਣ ਪੂਰੀਆਂ ਕਰ ਸਕਦਾ।
ਜੀ।
ਜੇ ਤੇ ਉਹ ਅੰਮ੍ਰਿਤਪਾਲ ਕਰ ਸਕਦਾ, ਦੇਖੋ ਮੈਨੂੰ ਨਹੀਂ ਲੱਗਦਾ ਕਿ ਅੰਮ੍ਰਿਤ ਅੰਮ੍ਰਿਤਪਾਲ ਦਾ ਪ੍ਰੋਗਰਾਮ ਕੀ ਹੈ, ਜੇ ਤੁਹਾਨੂੰ ਪਤਾ ਤੇ ਤੁਸੀਂ ਦੱਸ ਦਿਓ ਕਿਹੜੇ ਤਰੀਕੇ ਨਾਲ ਆਇਆ ਇੱਥੇ, ਕੌਣ ਉਹਨੂੰ ਲੈ ਕੇ ਆਇਆ, ਕਿਸ ਡਰਾਮੇ ਦੇ ਕਰਕੇ ਵੱਡਾ ਉਹਨੂੰ ਫੜਿਆ ਗਿਆ ਜਿਸ ਢੰਗ ਨਾਲ, ਔਰ ਫਿਰ ਜਿਵੇਂ ਉਹਨੂੰ ਜਾ ਕੇ ਡਿਬਰੂਗੜ੍ਹ 'ਚ ਬੰਦ ਕੀਤਾ ਗਿਆ।
ਜੀ ਹੂੰ
ਇਹ ਤੇ ਮੈਨੂੰ ਤੇ ਇੰਝ ਲੱਗਦਾ ਕਿ ਇਹ ਸਾਰੇ ਦਾ ਸਾਰਾ ਇੱਕ ਏਜੰਸੀਆਂ ਵੱਲੋਂ ਕਹਿ ਲਓ ਜਾਂ ਜਿਹੜੀਆਂ ਸ਼ਕਤੀਆਂ ਆ ਜਿਹੜੀਆਂ ਪੰਜਾਬ ਨੂੰ ਤਕੜਾ ਨਹੀਂ ਦੇਖਣੀਆਂ ਚਾਹੁੰਦੀਆਂ, ਤੇ ਕੋਈ ਨਾ ਕੋਈ ਇੱਥੇ ਇਹੋ ਜਿਹੀ ਸ਼ਕਤੀ ਧਿਰ ਖੜੀ ਕਰਕੇ,
ਮਨਜੀਤ ਸਿੰਘ ਜੀ, ਲੋਕਾਂ ਦਾ ਇਹ ਲੋਕਾਂ ਦਾ ਸਰ ਇਹ ਕਹਿਣਾ ਹੈਗਾ ਵੀ ਜਿਹੜੇ ਇਸ਼ੂ ਉਹਨਾਂ ਨੇ ਚੱਕੇ ਸੀਗੇ ਭਾਈ ਅੰਮ੍ਰਿਤਪਾਲ ਨੇ, ਉਹ ਸਰਕਾਰਾਂ ਨੇ ਨਹੀਂ ਚੱਕੇ, ਇਸ ਕਰਕੇ ਲੋਕ ਉਹਨਾਂ ਨੂੰ ਚਾਹੁਣ ਲੱਗ ਪਏ।
ਚਲੋ ਠੀਕ ਆ ਹੁਣ ਪਾਰਟੀ ਦੇਖ ਲਓਗੇ, ਪਾਰਟੀ ਬਣਾ ਲਈ ਹੈ ਤਰਸੇਮ ਸਿੰਘ ਉਹਨਾਂ ਨੇ ਪਾਰਟੀ ਬਣਾ ਲਈ ਆ, ਠੀਕ ਆ, ਉਹ ਲੋਕ ਜੇ ਉਹਨਾਂ ਨੂੰ ਤਰਸੇਮ ਸਿੰਘ ਦੀ ਪਾਰਟੀ ਮਸਲੇ ਹੱਲ ਕਰੂ ਤੇ ਨਥਿੰਗ ਲਾਈਕ that, ਕਿਸੇ ਨੂੰ ਕੋਈ ਵਿਰੋਧਤਾ ਨਹੀਂ ਹੈਗੀ, ਪਰ ਉਸ ਨੂੰ ਇਸ ਕਰਕੇ ਨਹੀਂ ਇੱਥੇ ਲਿਆਂਦਾ ਗਿਆ।
ਜੀ।
ਪਹਿਲਾਂ ਤੇ ਉਹ ਤੇ ਚੋਣ ਲੜਨ ਦੀ ਗੱਲ ਹੀ ਨਹੀਂ ਸੀ ਕਰਦਾ, ਉਹ ਤੇ ਕਰਦਾ ਸੀ ਕਿ ਵੀ ਇੱਥੇ ਸਾਨੂੰ ਅੰਮ੍ਰਿਤਪਾਨ ਕਰਨਾ, ਅੰਮ੍ਰਿਤ ਪ੍ਰਚਾਰ ਕਰਨਾ, ਨਸ਼ੇ ਦੂਰ ਕਰਨੇ ਆ, ਤੇ ਭਰਾ ਨਸ਼ਿਆਂ ਨਾਲ ਫੜਿਆ ਗਿਆ।
ਹਾਂ ਹਾਂ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਵੀ ਕਹੀ ਸੀ।
ਨਹੀਂ ਨਹੀਂ ਹਾਂ ਹਾਂ ਸੰਵਿਧਾਨ ਨੂੰ ਵੀ ਚੁਣੌਤੀ ਦਿੱਤੀ ਸੀ, ਫਿਰ ਸੰਵਿਧਾਨ ਦੀ ਸਹੁੰ ਵੀ ਚੁੱਕ ਲਈ। ਤੇ ਗੱਲਾਂ ਤੇ ਕੋਈ ਬਣੀਆਂ ਨਹੀਂ ਨਾ।
ਜੀ।
ਤੁਸੀਂ ਕਲੀਅਰ ਲਾਈਨ ਕੱਟ ਕੇ ਰੱਖੋ ਕਿ ਅਸੀਂ ਸਿੱਖ ਪੋਲਿਟਿਕਸ ਕਰਨੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ ਦਿੱਲੀ ਵਾਲਿਆਂ ਨਾਲ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਜਿਵੇਂ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇੱਕ ਲਾਈਨ ਲੀਕ ਖਿੱਚ ਕੇ ਆਪਣੀ ਪੋਲਿਟਿਕਸ ਕੀਤੀ
ਜੀ,
ਤੇ ਉਹ ਸ਼ਹੀਦ ਵੀ ਹੋਏ ਤੇ ਲੋਕਾਂ ਦੇ ਵਿੱਚ ਉਹ ਇੱਜ਼ਤ ਮਾਣ ਵੀ ਹੈਗਾ। ਤੁਸੀਂ ਹੁਣ ਸਾਰੇ ਪਾਸੇ ਚਫੇਰਗੜੀਏ ਵੀ ਬਣੀ ਜਾਓਗੇ, ਗੱਲਾਂ ਵੀ ਕਰੀ ਜਾਓਗੇ ਔਰ ਪ੍ਰਭਾਵ ਵੀ ਛੱਡੋਗੇ, ਇਹਦਾ ਮਤਲਬ ਇਹ ਆ ਕਿ ਅਸਲੀ ਕੁੰਡੀ ਕਿਤੇ ਹੋਰ ਆ, ਅਸਲੀ ਪ੍ਰੋਪੇਗੰਡਾ, ਅਸਲੀ ਜਿਹੜੀ ਲੋਕਾਂ ਨੂੰ ਉਸ ਕਿਸਮ ਦਾ ਪ੍ਰਭਾਵਿਤ ਕਰਨਾ, ਉਹਦੀਆਂ ਬਟਨ ਕਿਤੇ ਹੋਰ ਦੱਬੇ ਜਾ ਰਹੇ ਆ।
ਬਿਲਕੁਲ ਜੀ। ਜੀ।
ਹਾਂ, ਇਹ ਇੰਨਾ ਸੌਖਾ ਨਹੀਂ ਇਹਨੂੰ ਡੀਕੋਡ ਕਰਨਾ, ਪਰ ਸਾਡੇ ਬੰਦਿਆਂ ਨੇ, ਅਸੀਂ ਦੋ ਹਜ਼ਾਰ ਪੰਦਰਾਂ ਤੋਂ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਕੋਠੇ ਚੜ੍ਹ ਕੇ ਰੌਲਾ ਪਾਉਣਾ ਸ਼ੁਰੂ ਕੀਤਾ ਕਿ ਆਮ ਆਦਮੀ ਪਾਰਟੀ ਤੋਂ ਬਚਿਓ।
ਜੀ।
ਸੁਣਿਆ ਕਿਸੇ ਨੇ?
ਜੀ।
ਦਸ ਸਾਲ ਰੌਲਾ ਪਾਉਂਦੇ ਰਹੇ ਅਸੀਂ ਇਸ ਤਰ੍ਹਾਂ ਹੀ ਚੈਨਲਾਂ ਤੇ, ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਇਹਨਾਂ ਵਰਗੇ ਠੱਗ ਕੋਈ ਨਹੀਂ ਜੇ, ਇਹਨਾਂ ਵਰਗੇ ਲੁੱਟਣ ਵਾਲੇ ਕੋਈ ਨਹੀਂ ਜੇ, ਇਹਨਾਂ ਵਰਗੇ ਸ਼ੈਤਾਨ ਚਲਾਕ ਕੋਈ ਨਹੀਂ, ਇਹਨਾਂ ਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ।
ਜੀ ਸਰ।
ਨਾ ਜੀ, ਅਸੀਂ ਤੇ ਅਸੀਂ ਤੇ ਬਦਲਣਾ, ਅਸੀਂ ਤੇ ਬਦਲਣਾ, ਦੂਜੇ ਬਹੁਤ ਮਾੜੇ, ਦੂਜੇ ਜਿਹੜੇ ਇੱਥੇ ਦੇ ਸੀਗੇ ਉਹ ਮਾੜੇ ਹੋ ਗਏ, ਜਿਹੜੇ ਦਿੱਲੀ ਵਾਲੇ ਸੀ ਉਹ ਚੰਗੇ ਹੋ ਗਏ।
ਵੱਡੀ ਗੱਲ ਹੈ।
ਇਹਨਾਂ ਦਾ ਤੇ ਵੱਸ ਚੱਲਦਾ, ਇਹ ਚੀਫ ਮਿਨਿਸਟਰ ਹੀ ਉਹਨੂੰ ਕੇਜਰੀਵਾਲ ਨੂੰ ਮਨਾਉਣ ਲਈ ਤਿਆਰ ਸੀਗੇ ਤੇ ਕੋਈ ਲੋੜ ਹੀ ਨਾ ਪੈਂਦੀ ਦੂਰੋਂ, ਉਹਨੂੰ ਆਪ ਹੀ ਸਿੱਧਾ ਕੰਮ ਜੋ ਲੁੱਟਣਾ ਸੀ ਲੁੱਟ ਲੈਂਦਾ ਦੋਹੀਂ ਹੱਥੀਂ।
ਹੂੰ। ਜੀ ਜੀ।
ਇਸ ਲਈ ਸਾਡੇ ਨਹੀਂ, ਸਾਡੇ ਬੰਦੇ ਵੇਲੇ ਸਿਰ ਨਹੀਂ ਨਾ ਸਮਝਦੇ।
ਅੱਜ ਪਛਤਾਉਂਦੇ ਆ ਲੋਕ ਸਾਰੇ। ਹੂੰ।
ਜਦ ਵੇਲੇ ਸਿਰ ਨਹੀਂ ਸਮਝੋਗੇ, ਕਵੇਲੇ ਸਮਝੋਗੇ ਤਾਂ ਫਿਰ ਨੁਕਸਾਨ ਕਰਾਓਗੇ।
ਜੀ।
ਤੇ ਕਿੰਨੀ ਕੁ ਵਾਰੀ ਆਪਾਂ ਮਤਲਬ ਇਹੋ ਜਿਹੇ ਤਜਰਬਿਆਂ 'ਚ ਪਏ ਰਵਾਂਗੇ। ਪੰਜਾਬ ਬਹੁਤ ਪਛੜ ਚੁੱਕਾ, ਪੰਜਾਬ ਤੇ ਕਰਜ਼ਾ ਸਾਢੇ ਚਾਰ ਲੱਖ ਕਰੋੜ ਹੋ ਜਾਣਾ, ਇੱਕ ਸੌ ਸੱਤਰ ਇੱਕ ਲੱਖ ਸੱਤਰ ਹਜ਼ਾਰ ਕਰੋੜ ਤੇ ਇਹਨਾਂ ਕੱਲਿਆਂ ਨੇ ਹੀ ਚੜਾ ਜਾਣਾ।
ਹੂੰ। ਬਿਲਕੁਲ ਜੀ।
ਆ ਜਿਹੜੀ ਹੁਣ ਵਾਲੀ ਸਰਕਾਰ ਜਿਹੜੀ ਬੜੀ ਚਾਵਾਂ ਨਾਲ ਤਰਿਆਨਵੇਂ ਬੰਦੇ ਲਿਆਂਦੇ, ਇਹਨਾਂ ਨੂੰ ਪੁੱਛੋ ਨਾ ਹੁਣ।
ਜੀ।
ਹੋ ਸਕਦਾ ਹੋ ਸਕਦਾ ਕਿ ਅਜੇ ਵੀ ਲੋਕ ਉਹ ਤੰਤਰ ਜੰਤਰ ਸਾਰਾ ਜਿਹੜਾ ਵਰਤਦੇ ਆ, ਜਿਸ ਤਰ੍ਹਾਂ ਸ਼ਾਮ ਦਾਮ ਦੰਡ ਭੇਦ ਮਾਰ ਕਟਾਈ ਕਹਿ ਗਿਆ ਸੀ ਸਿਸੋਦੀਆ, ਉਹ ਵਰਤ ਕੇ ਅਜੇ ਵੀ ਉੱਥੇ ਸ਼ਾਇਦ, ਕਿਉਂਕਿ ਜਿਮਨੀ ਚੋਣ 'ਚ ਕਾਫੀ ਹੱਥ ਭਾਰੂ ਸਰਕਾਰਾਂ ਦਾ ਹੋ ਜਾਂਦਾ, ਜਿੱਤ ਜਾਣ, ਕਿਉਂਕਿ ਬੰਦੇ ਵੀ ਤੇ ਕਾਫੀ ਆ ਨਾ ਉੱਥੇ ਰੌਲਾ ਰੱਪਾ ਪਾਉਣ ਲਈ, ਪੈਸਾ ਹੁੰਦਾ, ਪ੍ਰਭਾਵ ਹੁੰਦਾ, ਕੁਛ ਦੇਣ ਲਈ ਹੁੰਦਾ।
ਜੀ। ਜੀ।
ਲੋਕ ਸਾਡੇ ਸਾਰੇ ਤੇ ਅਸੂਲਾਂ ਨਾਲ ਚੱਲਦੇ ਨਹੀਂ ਆ, ਕੋਈ ਲਾਲਚਾਂ ਨਾਲ ਆ ਜਾਂਦੇ, ਕੋਈ ਡਰ 'ਚ ਆ ਜਾਂਦੇ।
ਹਾਂਜੀ ਹਾਂਜੀ।
ਪਰ ਪਰ ਜਿਹੜੀ ਉੱਥੇ ਦਾ ਜਿਹੜਾ ਬਣਿਆ ਸਾਰਾ ਮਾਹੌਲ, ਉਹ ਇੰਨਾ ਕੇਕ ਵਾਕ ਕਿਸੇ ਲਈ ਵੀ ਨਹੀਂ ਹੈ।
ਹਾਂਜੀ। ਜੀ।
ਤੁਸੀਂ ਜਿਸ ਤਰ੍ਹਾਂ ਕਹਿ ਰਹੇ ਆ ਨਾ ਕਿ ਵੀ ਮਨਦੀਪ ਜਿੱਤਿਆ ਪਿਆ, ਅਜੇ ਸਾਰਾ ਖੁੱਲ੍ਹ ਕੇ ਮੈਦਾਨ 'ਚ ਸਾਰੇ ਨਹੀਂ ਆਏ, ਜਦੋਂ ਸਾਰੇ ਆਉਣਗੇ ਤੇ ਉਦੋਂ ਹੋਰ।
ਸਮਾਂ ਬਾਕੀ ਹੈ ਹਾਲੇ।
ਹਾਂ ਬਿਲਕੁਲ ਬਿਲਕੁਲ, ਤੁਹਾਨੂੰ ਇਸ ਮਹੀਨੇ ਦੇ ਅਖੀਰ ਅਕਤੂਬਰ ਤੱਕ ਜਿਹੜਾ ਉਦੋਂ ਪਤਾ ਲੱਗੂਗਾ ਕਿ ਸਾਰੀਆਂ ਚੀਜ਼ਾਂ ਕਿੱਧਰ ਨੂੰ ਜਾ ਰਹੀਆਂ।
ਤੁਹਾਡੇ ਕਹਿਣ ਦਾ ਭਾਵ ਠੀਕ ਹੈ, ਜਿਹੜੀ ਰਿਪੋਰਟ ਦਿਨ ਦਿਨ ਵਿੱਚ ਬਦਲਦੀ ਹੈਗੀ ਆ।
ਹਾਂ ਬਿਲਕੁਲ। ਔਰ ਰਹੀ ਗੱਲ ਹੁਣ ਅਕਾਲੀ ਦਲ ਦੀ, ਇਹਨਾਂ ਲਈ ਵੀ ਇੱਕ ਰਿਪੋਰਟ ਕਾਰਡ ਮਤਲਬ ਅੱਗੇ ਨਾਲੋਂ ਤੇ ਖੈਰ ਇਹਨਾਂ ਦਾ ਇੰਪਰੂਵ ਇਸ ਕਰਕੇ ਉਹ ਥੱਲੇ ਹੀ ਇੰਨੇ ਚਲੇ ਗਏ ਸੀਗੇ, ਤਿੰਨ ਸੀਟਾਂ ਤੇ ਰਹਿ ਗਏ ਸੀਗੇ। ਇਸ ਲਈ ਵੋਟਾਂ ਪਰਸੈਂਟੇਜ ਦੇ ਹਿਸਾਬ ਨਾਲ ਵੀ ਹੋਰ ਵੀ ਜਿੰਨਾ ਕੰਮ ਉੱਥੇ ਸੁਖਬੀਰ ਬਾਦਲ ਹੋਣਾ ਨੇ ਐਤਕੀ ਫਲੱਡ ਦੇ ਵਿੱਚ ਕੀਤਾ, ਹੋਰ ਸਾਰਾ ਕੀਤਾ, ਉਹ ਉਂਝ ਪਰਸੈਂਟ ਵੋਟ ਪਰਸੈਂਟੇਜ ਤੇ ਇੰਪਰੂਵ ਕਰਨਗੇ ਬੀਜੇਪੀ ਨਾਲੋਂ ਵੀ ਠੀਕ, ਕਿਉਂਕਿ ਸਿੱਖ ਵੋਟ ਆ ਸਿੱਖ ਵੋਟ ਆ ਬੀਜੇਪੀ ਨਾਲੋਂ ਪਹਿਲਾਂ ਬੀਜੇਪੀ ਨਾਲੋਂ ਵੀ ਥੱਲੇ ਚਲੇ ਗਏ ਸੀਗੇ, ਅਠਾਰਾਂ ਉਹਨਾਂ ਦੇ ਕਿੰਨੇ ਪਰਸੈਂਟ ਸੀ, ਇਹਨਾਂ ਦੇ ਰਹਿ ਗਏ ਸੀ, ਉਹਨਾਂ ਦੇ ਮੇਰੇ ਖਿਆਲ ਛੱਬੀ ਜਾਂ ਜਿੰਨੇ ਪਰਸੈਂਟ ਸੀਗੇ।
ਚਲੋ। ਹੂੰ ਹੂੰ।
ਇਹ ਐਤਕੀ ਵੋਟ ਪਰਸੈਂਟੇਜ ਇਹਨਾਂ ਦੀ ਇੰਪਰੂਵ ਹੋਊਗੀ। ਕੈਂਡੀਡੇਟ ਜਿੱਤਦਾ ਨਹੀਂ ਜਿੱਤਦਾ ਉਹ ਤੇ ਗੱਲਾਂ ਅਜੇ ਬਹੁਤ ਵੱਡੀਆਂ ਹੋਣਗੀਆਂ, ਆਉਣ ਵਾਲਾ ਜਿਹੜੀਆਂ ਕੈਂਪੇਨ ਆ ਕਿੱਧਰ ਨੂੰ ਜਾਂਦੀ ਉਹਦੇ 'ਚ ਦੇਖਣ ਨੂੰ ਮਿਲੂਗਾ।
ਚਲੋ ਅਕਾਲੀ ਦਲ ਬਾਦਲ ਦਾ ਹੀ ਮੈਂ ਇੱਕ ਸਵਾਲ ਤੁਹਾਨੂੰ ਕਰਨ ਲੱਗਿਆ ਮਨਜੀਤ ਸਿੰਘ ਜੀ, ਜਿਸ ਤਰ੍ਹਾਂ ਕਹਿੰਦੇ ਵੀ ਅਕਾਲੀ ਦਲ ਬਾਦਲ ਵੱਲੋਂ ਆਪਣਾ ਉਮੀਦਵਾਰ ਧਰਮ ਫੌਜੀ ਦੇ ਪਰਿਵਾਰ ਸੁਖਵਿੰਦਰ ਕੌਰ ਰੰਧਾਵਾ ਨੂੰ ਚੁਣਿਆ ਹੈ। ਕਹਿੰਦੇ ਵੀ ਇੱਥੇ ਵੱਡਾ ਸਵਾਲ ਹੈ ਕਿ ਪੰਜਾਬ ਦੇ ਸਾਰੇ ਧਰਮੀ ਫੌਜੀਆਂ ਨੇ ਬਾਦਲ ਦਲ ਦਾ ਡਟ ਕੇ ਵਿਰੋਧ ਕੀਤਾ ਕਹਿੰਦੇ, ਤੇ ਕਹਿੰਦੇ ਵੀ ਅੱਜ ਤੱਕ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਸੀਗਾ, ਲੇਕਿਨ ਅੱਜ ਬੇੜੀ ਡੁੱਬ ਰਹੀ ਤੇ ਧਰਮੀ ਫੌਜੀ ਯਾਦ ਆ ਗਏ। ਕਹਿੰਦੇ ਕਹਿੰਦੇ ਵੀ ਅਸੀਂ ਤੇ ਇਹ ਗੱਲ ਕਹਿੰਦੇ ਹਾਂ ਭੈਣ ਸੁਖਵਿੰਦਰ ਕੌਰ ਨੂੰ ਕਾਗਜ਼ ਵੀ ਵਾਪਸ ਲੈ ਲਵੇ, ਉਹਨਾਂ ਅਪੀਲ ਕੀਤੀ ਇਸ ਧਰਮੀ ਫੌਜੀਆਂ ਨੇ ਪੂਰੇ ਪੰਜਾਬ ਦੇ ਨੇ।
ਚਲੋ ਇਹ ਤੇ ਇਹ ਤੇ ਹੁਣ ਇਹਨਾਂ ਦਾ ਵੇਖਣ ਵਾਲੀ ਗੱਲ ਹੈ ਵੀ ਕਿਹੜੇ ਧਰਮੀ ਫੌਜੀ, ਸਾਰਿਆਂ ਨੇ ਤੇ ਨਹੀਂ ਕੀਤੀ ਹੋਊਗੀ, ਕਿਉਂਕਿ ਕੁਛ ਤੇ ਇਹਨਾਂ ਦੇ ਐਸਜੀਪੀਸੀ ਦੇ ਨਾਲ ਉਹਨਾਂ ਕੋਲ ਲਗਾਤਾਰ ਉਹ ਉਸ ਤਰ੍ਹਾਂ ਦਾ ਜਾਂਦਾ। ਇਹ ਗੱਲਾਂ ਪ੍ਰਚਾਰ ਸੋਸ਼ਲ ਮੀਡੀਆ ਤੇ ਹੋ ਜਾਂਦੀਆਂ ਕਿਉਂਕਿ ਐਸਜੀਪੀਸੀ ਸਪੋਰਟ ਕਰ ਰਹੀ ਆ ਉਹਨਾਂ ਨੂੰ, ਤੇ ਇਸ ਕਰਕੇ ਉਹਨਾਂ ਨੇ ਗਲੇ ਲਾਇਆ ਨਾ, ਹੋਰ ਕਿਹਨੇ ਲਾਇਆ?
ਜੀ ਜੀ
ਤੇ ਐਸਜੀਪੀਸੀ ਦਾ ਤੇ ਹੈਗਾ ਤੇ ਉਹਨਾਂ ਨਾਲ ਹੀ ਆ। ਕੁਛ ਉਹਨਾਂ 'ਚ ਇਹੋ ਜਿਹੇ ਹੋਣਗੇ ਜਿਹੜੇ ਕੁਛ ਇਹਨਾਂ 'ਚ ਇਹੋ ਜਿਹੇ ਹੋਣਗੇ, ਪਰ ਇੰਜ ਨਹੀਂ ਹੁੰਦਾ ਕਿ ਐਨ ਬਲਾਕ ਸਾਰਿਆਂ ਨੇ ਇੰਜ ਕਰਤਾ ਤੇ ਇੰਜ ਇਸ ਕਰਕੇ ਉਹ ਹੁਣ ਉਹਨਾਂ ਦੇ ਨਾਲ ਖੜੇ ਆ ਤੇ ਉਹ ਕਾਗਜ਼ ਵਾਪਸ ਲੈ ਲੈਣਗੇ।
ਹੂੰ ਭਾਜੀ ਉਹਨਾਂ ਦਾ ਇਹ ਕਹਿਣਾ ਹੈ ਵੀ ਜਿਨ੍ਹਾਂ ਨੇ ਡੰਗਰ ਸੰਭਾਲੇ ਸੀ ਬਾਦਲ ਪਰਿਵਾਰ ਦੇ, ਕਹਿੰਦੇ ਵੀ ਉਹਨਾਂ ਨੂੰ ਧਰਮੀ ਫੌਜੀ ਸਮਝਿਆ, ਸਾਨੂੰ ਸਮਝੇ ਨਹੀਂ।
ਤੇ ਕਿਹਨਾਂ ਨੇ ਡੰਗਰ ਸੰਭਾਲੇ ਸੀ?
ਜਿਹੜੇ ਧਰਮੀ ਫੌਜੀ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਐਸਜੀਪੀਸੀ 'ਚ ਜਾਂ ਹੋਰ ਆਸੇ-ਪਾਸੇ ਕਿਤੇ ਲਗਾਇਆ, ਕਹਿੰਦੇ ਵੀ ਉਹਨਾਂ ਨੇ ਬਾਦਲ ਪਰਿਵਾਰ ਦੇ ਡੰਗਰ ਸੰਭਾਲੇ ਸੀ ਇਸ ਕਰਕੇ।
ਤੇ ਉਹੀ ਮੈਂ ਕਹਿੰਦਾ ਨਾ, ਭਾਵੇਂ ਤੁਸੀਂ ਠੀਕ ਕਹਿ ਰਹੇ ਆ, ਮੈਂ ਤੇ ਇਹੀ ਕਹਿ ਰਿਹਾ ਨਾ ਕਿ ਜਿਹੜੇ ਬੰਦੇ ਨਾਰਾਜ਼ ਹੋਣਗੇ ਤੇ ਰੌਲਾ ਪਾਉਣਗੇ ਹੀ, ਜਿਹੜੇ ਬੰਦੇ ਖੁਸ਼ ਹੋਣਗੇ ਉਹ ਕਹਿਣਗੇ ਅਕਾਲੀ ਦਲ ਵਰਗਾ ਕੋਈ ਬੰਦਾ ਹੀ ਨਹੀਂ।
ਹਾਂਜੀ ਜੀ
ਪਰ ਇੰਜ ਨਹੀਂ ਕਹਿ ਸਕਦੇ ਜਿਵੇਂ ਤੁਸੀਂ ਪਹਿਲਾਂ ਅਸਰਟ ਕਰ ਲਿਆ ਕਿ ਸਾਰੇ ਹੀ ਕਹਿ ਰਹੇ ਆ, ਸਾਰੇ ਸੂਰੇ ਕੁਛ ਨਹੀਂ ਕਦੀ ਵੀ ਹੁੰਦੇ, ਉਹਨਾਂ 'ਚ ਉਹ ਹੋਣਗੇ ਜਿਹੜੇ ਨਾਰਾਜ਼ ਹੋਣਗੇ।
ਹੂੰ ਹਾਂਜੀ ਹਾਂਜੀ
ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਉੱਥੇ ਤੱਪੜ ਵਿਛਾਉਂਦੇ ਰਹੇ, ਜਿਹੜੇ ਦਰੀਆਂ ਵਿਛਾਉਂਦੇ ਰਹੇ, ਉਹ ਉਹਨਾਂ ਨੇ ਆਪਣਾ ਕੈਂਡੀਡੇਟ ਖੜਾ ਕਰਤਾ, ਪਰ ਉਹ ਸਾਰੇ ਥੋੜ੍ਹਿਆਂ ਨੇ ਕੀਤਾ, ਬਹੁਤ ਸਾਰੇ ਸਪੋਰਟ ਵੀ ਕਰਨਗੇ ਜਿਹੜੇ ਕੈਂਡੀਡੇਟ ਹੁਣ ਲੈ ਕੇ ਆਂਦਾ ਅਕਾਲੀ ਦਲ ਵਾਲਾ ਹਰਮੀਤ ਸੰਧੂ, ਉਹਦੀ ਸਪੋਰਟ ਵੀ ਕਰਨਗੇ, ਬਹੁਤ ਸਾਰੇ ਬਗਾਵਤ ਵੀ ਕਰਨਗੇ।
ਹੂੰ
ਛੱਬੀ ਕੈਂਡੀਡੇਟ ਆ, ਦੇਖੋ ਕਿੱਧਰ ਨੂੰ ਕੌਣ ਕਿੱਧਰ ਨੂੰ ਜਾਂਦਾ, ਕਾਫੀ ਉੱਪਰ ਥੱਲੇ ਉੱਠ ਕੇ ਬੈਠ ਕੇ ਜੇ ਹੋਊਗੀ।
ਜੀ। ਸੋ ਮਨਜੀਤ ਸਿੰਘ ਜੀ, ਅਗਲਾ ਸਵਾਲ ਕਰਦਾ ਵੀ ਆਪ ਉਮੀਦਵਾਰ ਤਰਨਤਾਰਨ ਤੋਂ ਹਰਮੀਤ ਸਿੰਘ ਸੰਧੂ ਸੁਰਖੀਆਂ 'ਚ ਹੈਗੇ ਨੇ। ਸੀਐਮ bhagwant mann ਦਾ ਹਰਮੀਤ ਸਿੰਘ ਸੰਧੂ ਨੂੰ ਨਸ਼ਿਆਂ ਦਾ ਸੌਦਾਗਰ ਕਹਿਣ ਦਾ ਜਿਹੜਾ ਉਹਨਾਂ ਦਾ ਵੱਡਾ ਬਿਆਨ ਸੀਗਾ ਪਹਿਲਾਂ, ਕਹਿੰਦੇ ਵੀ ਨੌਜਵਾਨੀ ਦਾ ਇੱਕ ਕਾਤਲ ਸੀਗਾ, ਆਪ ਆਪਦੇ ਮੂੰਹੋਂ ਬੋਲਦੇ ਹੁੰਦੇ ਸੀਗੇ। ਸੋ ਅੱਜ ਮਾਨ ਸਾਹਿਬ ਦੇ ਜਿਹੜੇ ਬੋਲ ਪੱਟੀ ਤੋਂ ਥੱਲੇ ਕਿਉਂ ਉਤਰ ਗਿਆ, ਕੀ ਕਾਰਨ ਲੱਗਦਾ ਤੁਹਾਨੂੰ?
ਨਹੀਂ, ਪਰ ਆਮ ਆਦਮੀ ਪਾਰਟੀ ਦਾ ਤੇ ਰਿਵਾਜ ਹੀ ਇੰਝ ਆ ਨਾ।
ਹਾਂਜੀ
ਆਮ ਆਦਮੀ ਪਾਰਟੀ ਦਾ ਤੁਸੀਂ ਉਹ ਰਿੰਕੂ ਦੇਖੋ ਕਿੱਥੋਂ ਆਇਆ ਤੇ ਕਿੱਥੇ ਗਿਆ। ਫਿਰ ਇੱਕ ਮੁੰਡਾ ਹੋਰ ਉੱਥੇ ਜਲੰਧਰ ਤੋਂ ਲਿਆਂਦਾ ਸੀ, ਉਹ ਮੁੜ ਕੇ ਬੀਜੇਪੀ 'ਚ ਚਲਾ ਗਿਆ। ਇਹਨਾਂ 'ਚ ਆ ਕੇ ਜਿੰਨੇ ਵੀ ਆ ਕੈਂਡੀਡੇਟ ਹੁੰਦੇ ਆ ਤੇ ਦੂਜੇ ਦਾ ਪੱਟ ਕੇ ਤੇ ਦੇਖਦੇ ਰਹਿੰਦੇ ਆ ਆਂਢ ਗੁਆਂਢ ਝਾਤੀ ਮਾਰ ਕੇ ਵੀ ਕਿੱਥੋਂ ਬੰਦਾ ਚੱਕ ਕੇ ਤੇ ਆਪਾਂ ਖੜਾ ਕਰਨਾ।
ਹਾਂਜੀ
ਕੰਮ ਕੋਈ ਹੋਰ ਕਰੂਗਾ, ਕੈਂਡੀਡੇਟ ਨਾਲ ਦੀ ਪਾਰਟੀ ਚੋਂ ਲਿਆਉਣਗੇ। ਇਹਨਾਂ ਨੂੰ ਕੋਈ ਸ਼ਰਮ ਸ਼ੁਰਮ ਨਹੀਂ ਹੈ ਕਿ ਸਾਰੀਆਂ ਪਾਰਟੀਆਂ ਚੇਂਜ ਹੋ ਰਿਹਾ।
ਜੀ
ਆ ਕਾਂਗਰਸੀ ਕਿੰਨੇ ਬੀਜੇਪੀ 'ਚ ਚਲੇ ਗਏ, ਕੈਪਟਨ ਅਮਰਿੰਦਰ ਸਿੰਘ ਵਰਗੇ ਬੰਦੇ ਚਲੇ ਗਏ, ਹੋਰ ਤੇ ਤੁਸੀਂ ਗੱਲ ਛੱਡੋ ਜਿਹੜੇ ਪੱਕੇ ਸਾਰੀ ਉਮਰ ਕਾਂਗਰਸੀ ਰਹੇ ਆ।
ਜੀ
ਤੇ ਇਸ ਲਈ ਇਸ ਲਈ ਇਹ ਜਿਹੜਾ ਜਾਣਾ ਆਉਣਾ ਇਹ ਲੋਕਾਂ ਦੇ ਵਿੱਚ ਇਹ ਮਾੜੀ ਗੱਲ ਹੈ, ਇੱਕ ਐਕਸੈਪਟੈਂਸ ਜੀ ਬਣ ਗਈ ਆ।
ਹਾਂਜੀ
ਇਹਨਾਂ ਨੂੰ ਹੁਣ ਉਹ ਦੁੱਧ ਧੋਤਾ ਕਰ ਲਿਆ ਹੋਣਾ, ਕੋਈ ਨਾ ਕੋਈ ਗੰਗਾ ਜਲ ਛਿੜਕਤਾ ਹੋਣਾ, ਜਿਵੇਂ ਬੀਜੇਪੀ ਛਿੜਕਦੀ ਆ ਤੇ ਸਾਰਿਆਂ ਨੂੰ ਸਾਫ਼ ਕਰ ਲਈ।
ਜੀ।
ਸੋ ਮਨਜੀਤ ਸਿੰਘ ਜੀ, ਮੈਂ ਅਖੀਰਲਾ ਸਵਾਲ ਕਰਦਾ ਵੀ ਨਵੇਂ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਪੰਥਕ ਉਮੀਦਵਾਰ ਮਨਦੀਪ ਸਿੰਘ ਨੂੰ ਆਪਣਾ ਪੂਰਾ ਸਮਰਥਨ ਦੇ ਦਿੱਤਾ ਹੈ, ਤੁਹਾਨੂੰ ਇਹ ਸਾਰੇ ਕਿਵੇਂ ਲੱਗਦਾ?
ਇਹਨਾਂ ਨੂੰ ਆਪਣਾ ਕੈਂਡੀਡੇਟ ਖੜਾ ਕਰਨਾ ਚਾਹੀਦਾ ਸੀ, ਨਹੀਂ ਸੀ ਲੱਭਦਾ ਤੇ ਹਰ ਗਿਆਨੀ ਹਰਪ੍ਰੀਤ ਸਿੰਘ ਨੂੰ ਖੁਦ ਖੜਾ ਹੋ ਜਾਣਾ ਚਾਹੀਦਾ ਸੀ। ਉਹ ਪੰਥਕ ਏਰੀਆ ਆ, ਪੰਥ ਦੇ akal takht ਦੇ ਜਥੇਦਾਰ ਹੈ, ਪਤਾ ਲੱਗ ਜਾਂਦਾ ਪੋਲਿਟਿਕਸ ਕਿਸ ਭਾਅ ਵਿਕਦੀ ਆ।
ਜੀ ਜੀ। ਨਹੀਂ, ਇਹਨਾਂ ਨੂੰ ਫਿਰ ਡਰ ਕਿੱਥੋਂ ਰਿਹਾ ਵੀ ਨਾ ਖੜਨ ਦਾ?
ਨਾ ਕਰਨ ਦਾ ਪਤਾ ਹੁੰਦਾ, ਇੱਜ਼ਤ ਐਟ ਸਟੇਕ ਹੁੰਦੀ ਆ, ਜਿਹੜੀਆਂ ਗੱਲਾਂ ਕਰਨੀਆਂ ਉਹ ਹੋਰ ਹੁੰਦੀਆਂ। ਕਿਹੜਾ ਬੰਦਾ ਨਵਾਂ ਇਹਨਾਂ 'ਚ, ਕਿਹੜਾ ਨਵਾਂ ਬੰਦਾ ਆ?
ਜੀ
ਉਹੀ ਬੰਦੇ ਇੱਥੋਂ ਚੁੱਕ ਕੇ ਉੱਥੇ ਲੈ ਗਏ ਜਿਹੜੇ ਬੀਜੇਪੀ ਨਾਲ ਰੱਸੇ ਤੜਾਉਂਦੇ ਸੀ ਸਮਝੌਤਾ ਕਰਨ ਦੇ ਪਾਰਲੀਮੈਂਟ ਦੀਆਂ ਚੋਣਾਂ 'ਚ, ਜਦੋਂ ਉੱਥੇ ਦਾਅ ਨਹੀਂ ਲੱਗਾ ਤੇ ਫਿਰ ਕਹਿੰਦੇ ਕਿ ਸਾਨੂੰ ਪ੍ਰਧਾਨ ਬਣਾ ਦਿਓ। ਇਹ ਇਹ ਸੁਖਬੀਰ ਬਾਦਲ ਕਿਉਂ ਇਕੱਲਾ ਇੰਨਾ ਜੀ, ਇੱਕ ਪਰਿਵਾਰ ਦਾ ਕਿਉਂ ਆ, ਸਾਨੂੰ ਬਣਨਾ ਚਾਹੀਦਾ। ਉਹਦਾ ਰੌਲਾ ਪਾ ਕੇ ਬਾਹਰ ਚਲੇ ਗਏ, ਉਹ ਬਾਹਰ ਹੀ ਰਹਿ ਗਏ, ਨਵਾਂ ਅਕਾਲੀ ਦਲ ਬਣ ਗਿਆ। ਬੰਦੇ ਤੇ ਉਹੋ ਹੀ ਆ, ਸੱਤਾ ਲਈ ਚਾਹੁੰ ਗਏ ਆ, ਕਿਤੇ ਪੰਜਾਬ ਲਈ ਗਏ ਆ, ਪੰਜਾਬੀਆਂ ਲਈ ਗਏ ਆ।
ਜੀ ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਤਰਨਤਾਰਨ ਦੀ ਜਿਮਨੀ ਚੋਣ ਤੇ ਗੱਲਬਾਤ ਕੀਤੀ ਹੈ ਦਰਸ਼ਕਾਂ ਦੇ ਨਾਲ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਸ਼ੁਕਰੀਆ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।